ਬੀਤੇ ਕੱਲ੍ਹ ਇੱਕ ਖਬਰ ਸਾਹਮਣੇ ਆਈ ਸੀ ਕਿ ਰਾਧਾ ਸਵਾਮੀਆਂ ਦੇ ਡੇਰੇ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੀ ਜਗ੍ਹਾ ਹੁਣ ਨਵੇਂ ਜਿਹੜੇ ਨੇ ਮੁਖੀ ਜਸਦੀਪ ਸਿੰਘ ਗਿੱਲ ਹੋਣਗੇ, ਜੋ ਕਿ ਇੱਕ ਕੈਮੀਕਲ ਇੰਜੀਨੀਅਰ ਨੇ, ਜਿਸ ਤੋਂ ਬਾਅਦ ਕਿ ਡੇਰੇ ਦੇ ਨਾਲ ਜੁੜੀ ਹੋਈ ਸੰਗਤ ਦੇ ਵਿੱਚ ਹਲਚਲ ਦੇਖਣ ਨੂੰ ਮਿਲੀ, ਕਿਉਂਕਿ ਇਸ ਤੋਂ ਬਾਅਦ ਦਸਤਾਰਬੰਦੀ ਦੀ ਜਿਹੜੀ ਰਸਮ ਹੋਣੀ ਸੀਗੀ ਜਾਂ ਫਿਰ ਗੱਦੀ ਜਿਹੜੀ ਸੌਂਪੀ ਜਾਣੀ ਸੀ, ਉਸ ਦੀ ਰਸਮ ਦੇ ਤਹਿਤ ਹਲਚਲ ਮੱਚੀ। ਕਈ ਅਫਵਾਹਾਂ ਵੀ ਜਿਹੜੀਆਂ ਨੇ ਇਸ ਦੇ ਵਿੱਚ ਉੱਠੀਆਂ, ਜਿਸ ਨੂੰ ਕਿ ਸਪਸ਼ਟੀਕਰਨ ਰਾਤ ਨੌ ਵਜੇ ਸਾਹਮਣੇ ਆਇਆ, ਜਿਸ ਦੇ ਵਿੱਚ ਕਿ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਹੀ ਸਪਸ਼ਟੀਕਰਨ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਫਿਲਹਾਲ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੀ ਹੋਣਗੇ, ਜਿਹੜੀ ਹੈ ਰਸਮੀ ਐਲਾਨ ਕੋਈ ਨਹੀਂ ਹੋਵੇਗਾ, ਕੋਈ ਵੀ ਸਮਾਗਮ ਜਿਹੜਾ ਨਹੀਂ ਹੋਣ ਵਾਲਾ ਦਸਤਾਰਬੰਦੀ ਨੂੰ ਲੈ ਕੇ ਜਾਂ ਫਿਰ ਗੁਰ ਜਿਹੜੀ ਗੱਦੀ ਆ ਉਸ ਨੂੰ ਸੌਂਪਣ ਦਾ ਕੋਈ ਵੀ ਸਮਾਗਮ ਨਹੀਂ ਹੋਏਗਾ। ਜਿਹੜੇ ਵੀ ਸਤਸੰਗ ਹੋਣਗੇ ਉਹ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਹੀ ਕੀਤੇ ਜਾਣਗੇ ਤੇ ਉਹਨਾਂ ਦੇ ਨਾਲ ਮੌਜੂਦ ਹੋਣਗੇ ਜਸਦੀਪ ਸਿੰਘ ਗਿੱਲ, ਜਿਨ੍ਹਾਂ ਨੂੰ ਕਿ ਨਾਮਜ਼ਦ ਕਰ ਦਿੱਤਾ ਗਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸਕੱਤਰ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਬਾਬਾ ਜੀ ਦੀ ਜਿਹੜੀ ਤਬੀਅਤ ਹੈ ਬਿਲਕੁਲ ਠੀਕ ਹੈ ਔਰ ਹਜੇ ਤੱਕ ਕੋਈ ਰਸਮੀ ਐਲਾਨ ਨਹੀਂ ਹੋਵੇਗਾ, ਪਰ ਨਾਮਜ਼ਦ ਜਸਦੀਪ ਸਿੰਘ ਗਿੱਲ ਨੂੰ ਕਰ ਦਿੱਤਾ ਗਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਨਾਮ ਦੇਣਾ ਹੋਵੇਗਾ, ਸੰਗਤ ਨੂੰ ਮਿਲਣਾ ਹੋਵੇਗਾ, ਉਹ ਜਸਦੀਪ ਸਿੰਘ ਗਿੱਲ ਵੱਲੋਂ ਹੀ ਕੀਤਾ ਜਾਵੇਗਾ।